ਚੂਚਕ ਦਾ ਕਹਿਣਾ। ਮੈਨੂੰ ਜਾਪਦਾ ਬੜਾ ਮਲੂਕ ਨੱਡਾ, ਸਕੇ ਇਹ ਨਾ ਮੱਝੀਆਂ ਚਾਰ ਕੁੜੀਏ। ਲੜ ਕੇ ਘਰਾਂ ਤੋਂ ਆ ਗਿਆ ਜਾਪਦਾ ਏ, ਕਰਕੇ ਪਿਓ ਦੇ ਨਾਲ ਤਕਰਾਰ ਕੁੜੀਏ। ਰੰਗ ਰੂਪ ਤੇ ਵੇਖ ਸਰੀਰ ਇਹਦਾ, ਮੈਨੂੰ ਵੱਜਦਾ ਨਹੀਂ ਇਤਵਾਰ ਕੁੜੀਏ। ਵਗ ਚਾਰਨੇ ਔਖ ਦਾ ਕੰਮ ਹੁੰਦਾ, ਡੰਗਰ ਸਭ ਸਾਂਭਣੇ ਬਹੁਤ ਦੁਸ਼ਵਾਰ ਕੁੜੀਏ। ਕੱਛੇ ਵੰਝਲੀ ਇਸ ਦੇ ਨੈਣ ਭੋਲੇ, ਇਹਦੀ ਚਾਕਦੀ ਨਹੀਂ ਨੁਹਾਰ ਕੁੜੀਏ। ਸਾਰੀ ਗੱਲ ਤੇ ਸੋਚ ਵਿਚਾਰ ਕਰ ਲੈ, ਹੋਣਾ ਪਏ ਨਾ ਕਿਤੇ ਖਵਾਰ ਕੁੜੀਏ। ਪੁੱਛ ਦੱਸ ਕੇ ਇਸ ਦਾ ਥਾਂ ਕਿੱਤਾ, ਲਈਏ ਮਾਮਲਾ ਸਭ ਨਤਾਰ ਕੁੜੀਏ। ਜੇਕਰ ਮੱਝੀਆਂ ਸਾਡੀਆਂ ਚਾਰ ਸਕੇ, ਹੋਈਏ ਸਾਹਿਬ ਦੇ ਸ਼ੁਕਰ ਗੁਜ਼ਾਰ ਕੁੜੀਏ, ਹੋਈਏ ਸਾਹਿਬ ਦੇ ਸ਼ੁਕਰ ਗੁਜ਼ਾਰ ਕੁੜੀਏ।